Roz.ki.baat ਦੇਖ ਰਹੇ ਦਰਸ਼ਕਾਂ ਦੇ ਲਈ ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆਈ, ਜਿੱਥੇ ਕਿ 361 ਦੇ ਨੇੜੇ ਹਸਪਤਾਲ ਦੇ ਵਿੱਚ ਮਰੀਜ਼ ਦਾਖਲ ਨੇ। ਅੱਜ ਵੀ 15 ਦੇ ਕਰੀਬ ਜਿਹੜੇ ਨਵੇਂ ਕੇਸ ਡੇਂਗੂ ਨੂੰ ਲੈ ਕੇ ਸਾਹਮਣੇ ਆ ਰਹੇ ਨੇ। ਲਗਾਤਾਰ ਡੇਂਗੂ ਦੀ ਜਿਹੜੀ ਮਾਰ ਵੱਧਦੀ ਜਾ ਰਹੀ ਹੈ। ਲੁਧਿਆਣਾ 'ਚ 29 ਇਲਾਕਿਆਂ ਦੇ ਵਿੱਚ ਹੌਟਸਪੌਟ ਐਲਾਨੇ ਗਏ ਨੇ। ਲੁਧਿਆਣਾ ਦੇ ਸਿਵਲ ਹਸਪਤਾਲ ਨੇ ਲੋਕਾਂ ਨੂੰ ਬਚਾਅ ਦੀ ਅਪੀਲ ਕੀਤੀ ਹੈ, ਜੋ ਕਿ ਚਿੰਤਾਜਨਕ ਵੱਧਦੀ ਜਾ ਰਹੀ ਹੈ। ਸਿਹਤ ਸੰਬੰਧੀ ਸਾਵਧਾਨ ਅਤੇ ਆਲੇ ਦੁਆਲੇ ਦੀ ਸਫਾਈ ਰੱਖੋ, ਇਸ ਦੇ ਲਈ ਵੀ ਜਿਹੜੇ ਹਸਪਤਾਲ ਵਾਲਿਆਂ ਵੱਲੋਂ ਵਾਰ-ਵਾਰ ਆਖਿਆ ਜਾ ਰਿਹਾ ਹੈ। ਲੁਧਿਆਣਾ 'ਚ ਖਤਰਨਾਕ ਡੇਂਗੂ ਦਾ ਜਿਹੜਾ ਡੰਗ ਆ, ਉਹ ਲਗਾਤਾਰ ਹੁੰਦਾ ਜਾ ਰਿਹਾ ਆ। ਡੇਂਗੂ ਦੇ ਡੰਗ ਨੇ ਲੋਕ ਸਤਾਏ ਪਏ ਨੇ, ਵੱਧ ਰਹੀ ਆਮ ਲੋਕਾਂ ਦੇ ਵਿੱਚ ਚਿੰਤਾ। ਲੁਧਿਆਣਾ ਦੇ ਵਿੱਚ ਖਤਰਨਾਕ ਹੁੰਦਾ ਜਾ ਰਿਹਾ ਡੇਂਗੂ ਦਾ ਡੰਗ। ਅੱਜ ਵੀ ਨਵੇਂ 15 ਦੇ ਕਰੀਬ ਨਵੇਂ ਮਰੀਜ਼ ਜਿਹੜੇ ਕਿ ਦਾਖਲ ਹੋਏ ਨੇ। ਸਿਵਲ ਹਸਪਤਾਲ ਨੇ ਲੋਕਾਂ ਨੂੰ ਸਾਫ਼ ਸਫਾਈ, ਆਲਾ ਦੁਆਲਾ ਸਾਫ਼ ਅਤੇ ਸਫਾਈ ਰੱਖਣ ਦੇ ਲਈ ਲਗਾਤਾਰ ਅਪੀਲ ਕੀਤੀ ਹੈ ਅਤੇ ਹੌਟਸਪੌਟ ਦਾ ਵੀ ਜਿਹੜਾ ਐਲਾਨ ਕੀਤਾ ਗਿਆ ਹੈ। ਤਾਜ਼ਾ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੋ ਕਿ ਲੁਧਿਆਣਾ ਦੇ ਹਸਪਤਾਲ ਦੇ ਵਿੱਚੋਂ ਆ ਰਹੀਆਂ ਨੇ, ਜਿੱਥੇ ਕਿ ਸਿਹਤ ਸੰਬੰਧੀ ਸਾਵਧਾਨੀ ਅਤੇ ਆਲੇ ਦੁਆਲੇ ਦੀ ਸਫਾਈ ਨੂੰ ਲੈ ਕੇ ਵਾਰ-ਵਾਰ ਸਿਵਲ ਹਸਪਤਾਲਾਂ ਦੇ ਵੱਲੋਂ ਚੇਤਾਵਨੀ ਦਿੱਤੀ ਜਾ ਰਹੀ ਹੈ।